ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਵੱਲੋਂ ਹਰਿਆਣੇ ਦੇ ਬਾਰਡਰਾਂ ਤੇ ਅੰਦੋਲਨ ਚੱਲਦੇ ਨੂੰ ਇੱਕ ਸੌ ਦਸ ਦਿਨ ਹੋ ਗਏ। ਹਰਿਆਣੇ ਦੇ ਬਾਰਡਰਾਂ ਤੇ ਕਿਉਂ? ਦੇਸ਼ ਦੀ ਨਰਿੰਦਰ ਮੋਦੀ ਸਰਕਾਰ ਨੇ ਸਾਨੂੰ ਦਿੱਲੀ, ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਕਿਸਾਨਾਂ ਮਜ਼ਦੂਰਾਂ ਨੂੰ ਪ੍ਰਦਰਸ਼ਨ ਕਰਨ ਦਾ ਹੱਕ ਨਹੀਂ ਦਿੱਤਾ ਔਰ ਸਾਨੂੰ ਰੋਕਣ ਲਈ ਲਗਭਗ ਤਿੰਨ ਚਾਰ ਨੈਸ਼ਨਲ ਹਾਈਵੇ ਪੰਜਾਬ ਦੇ, ਉਹਨਾਂ ਤੇ ਦੀਵਾਰਾਂ ਕੱਢੀਆਂ ਹੋਈਆਂ ਵਾ ਔਰ ਕਿੱਲਾਂ ਦੀ ਫਸਲ ਉਗਾਈ ਹੋਈ ਆ ਤੇ ਅਰਧ ਸੈਨਿਕ ਫੋਰਸ ਉੱਥੇ ਖੜੇ ਹੈਗੇ ਆ। ਔਰ ਸਾਡੇ ਤੇ ਜਿਹੜਾ ਜ਼ਬਰ ਕੀਤਾ, ਉਹ ਜ਼ਬਰ ਦੇ ਵਿੱਚ ਐਸਐਲਆਰ ਦੀਆਂ ਗੋਲੀਆਂ ਚਲਾਈਆਂ ਗਈਆਂ, ਬਾਰਾਂ ਬੋਰ ਦੀਆਂ ਗੋਲੀਆਂ, ਰਬੜ ਦੀਆਂ ਗੋਲੀ ਦੀਆਂ ਗੋਲੀਆਂ, ਹੰਝੂ ਗੈਸ ਤੇ ਜ਼ਹਿਰੀਲੀਆਂ ਗੈਸਾਂ। ਪੁਲਿਸ, ਅਰਧ ਸੈਨਿਕ ਫੋਰਸ ਤੇ ਆਰਐਸਐਸ ਦੇ ਗੁੰਡੇ ਬਾਰਡਰਾਂ ਦੇ ਅੰਦਰ ਵੜ ਕੇ ਸਾਡੇ ਟਰੈਕਟਰ, ਸਾਡੀਆਂ ਮਸ਼ੀਨਰੀਆਂ ਤੋੜ ਕੇ ਗਏ ਆ। ਉਹਦੇ ਵਿੱਚ ਅਸੀਂ ਸ਼ਹੀਦ ਸੁਭਕਰਨ, ਬਾਈ ਸਾਲ ਦਾ ਨੌਜਵਾਨ, ਜਿਹਨੂੰ ਮੋਦੀ ਸਰਕਾਰ ਨੇ ਗੋਲੀ ਮਾਰੀ, ਉਹ ਸ਼ਹੀਦ ਹੋ ਗਿਆ। ਸਾਢੇ ਚਾਰ ਸੌ ਕਿਸਾਨ ਜ਼ਖਮੀ ਹੋਇਆ ਵਾ, ਬਹੁਤ ਸਾਰਿਆਂ ਦੀਆਂ ਅੱਖਾਂ ਤੇ ਲੱਤਾਂ ਬਾਹਾਂ ਦਾ ਨੁਕਸਾਨ ਹੋ ਗਿਆ ਵਾ। ਇਹ ਕਿਉਂ ਕੀਤਾ ਗਿਆ? ਵੀ ਜਿਹੜੀ ਪਿਛਲੇ ਦਸਾਂ ਸਾਲਾਂ ਵਿੱਚ ਨਾਗਪੁਰ ਤੋਂ ਦਿਸ਼ਾ ਨਿਰਦੇਸ਼ਿਤ ਨਫ਼ਰਤ ਦੀ ਰਾਜਨੀਤੀ ਹੋ ਰਹੀ ਆ, ਉਹਦਾ ਸਭ ਤੋਂ ਵੱਡਾ ਸਬੂਤ ਹਰਿਆਣੇ ਦੇ ਬਾਰਡਰਾਂ ਤੇ ਮਿਲਿਆ ਹੈਗਾ। ਔਰ ਸਾਡਾ ਕਸੂਰ ਕੀ ਸੀਗਾ? ਅਸੀਂ ਦੇਸ਼ ਦੀ ਸੱਤਾ ਦੇ ਸਾਹਮਣੇ, ਮੋਦੀ ਸਰਕਾਰ ਦੇ ਸਾਹਮਣੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਰੱਖੀ, ਇਹ ਕਸੂਰ ਸੀ? ਜਾਂ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰੋ, ਤੁਸੀਂ ਕਾਰਪੋਰੇਟਾਂ ਦਾ ਚੌਦਾਂ ਲੱਖ ਸਤਵੰਜਾ ਹਜ਼ਾਰ ਕਰੋੜ ਦਾ ਕਰਜ਼ਾ ਮਾਫ ਕਰਤਾ, ਸਾਡੇ ਬਾਰੇ ਕਿਉਂ ਨਹੀਂ ਹੈਗਾ? ਤੁਹਾਡਾ ਵਾਅਦਾ ਵੀ ਸੀ। ਅਸੀਂ ਇਹ ਮੰਗ ਰੱਖੀ ਵੀ ਲਖੀਮਪੁਰ ਖੀਰੀ ਦੇ ਜਿਹੜਾ ਕਾਤਲ ਹੈ ਅਜੇ ਮਿਸ਼ਰਾ ਟੈਨੀ, ਉਹਨੂੰ ਸਜ਼ਾ ਦਿਓ, ਤੁਸੀਂ ਟਿਕਟ ਦੇ ਕੇ ਨਵਾਜ਼ਤਾ। ਇਹ ਸਾਡਾ ਕਸੂਰ ਸੀ? ਸਾਡਾ ਇਹ ਕਸੂਰ ਸੀ ਕਿ ਅਸੀਂ ਗਰੀਬ ਮਜ਼ਦੂਰ ਲਈ ਦੋ ਸੌ ਦਿਨ ਰੁਜ਼ਗਾਰ ਮੰਗ ਰਹੇ ਹਾਂ, ਸੱਤ ਸੌ ਦਿਹਾੜੀ ਮੰਗ ਰਹੇ ਹਾਂ, ਤਾਂ ਸਾਡੇ ਤੇ ਜ਼ੁਲਮ ਕੀਤੇ ਗਏ। ਭਰਾਵੋ, ਵੋਟਾਂ ਜਿੱਥੇ ਮਰਜ਼ੀ ਪਾਇਓ, ਪਰ ਦੇਸ਼ ਵਿੱਚ ਨਫ਼ਰਤ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਜਿਹੜੀ ਨਫ਼ਰਤ ਦੀ ਰਾਜਨੀਤੀ ਕਰ ਰਹੇ ਆ, ਪੰਜਾਬ ਵਿੱਚ ਸਾਨੂੰ ਧਮਕੀਆਂ ਦੇ ਰਹੇ ਆ, ਕਹਿੰਦੇ ਇੱਕ ਜੂਨ ਲੰਘ ਲੈਣ ਦੋ, ਤੁਹਾਡੇ ਨਾਲ ਵੇਖਾਂਗੇ, ਕਹਿੰਦੇ ਤੁਹਾਨੂੰ ਡਿਬੜੂਗੜ੍ਹ ਭੇਜ ਦਾਂਗੇ। ਇਹ ਇਹ ਦਾਅਵੇ ਠੋਕ ਰਹੇ ਸਾਡੇ ਖਿਲਾਫ। ਤੁਸੀਂ ਦੇਖ ਲਿਓ ਔਰ ਯਾਦ ਰੱਖਿਓ, ਇੱਕ ਸੌ ਦਸ ਦਿਨ ਤੋਂ ਦੇਸ਼ ਦਾ ਕਿਸਾਨ ਮਜ਼ਦੂਰ ਤਕਰੀਬਨ ਤਕਰੀਬਨ ਇਹ ਵੇਲੇ ਛਿਆਲੀ ਸੰਤਾਲੀ ਡਿਗਰੀ ਟੈਂਪਰੇਚਰ ਵਿੱਚ ਉੱਥੇ ਤੁਹਾਡੇ ਲਈ, ਕਿਸਾਨਾਂ ਮਜ਼ਦੂਰਾਂ ਲਈ ਸੰਘਰਸ਼ ਕਰ ਰਿਹਾ ਹੈਗਾ। ਮੈਂ ਪੰਜਾਬ ਦੇ ਵਪਾਰੀਆਂ ਨੂੰ ਯਾਦ ਕਰਾਉਂਗਾ ਵੀ ਕਰੋਨਾ ਕਾਲ ਦੇ ਵਿੱਚ ਜਦੋਂ ਵਪਾਰ ਸਾਰਾ ਖਤਮ ਕਰ ਦਿੱਤਾ ਗਿਆ, ਅਜੇ ਤੱਕ ਤੁਹਾਨੂੰ ਧੇਲਾ ਨਹੀਂ ਦਿੱਤਾ ਗਿਆ। ਇਹ ਉਜਾੜਾ ਯਾਦ ਰੱਖਿਓ ਕਿੰਨਾਂ ਨੇ ਕੀਤਾ ਸੀ। ਪ੍ਰਵਾਸੀ ਮਜ਼ਦੂਰ ਜਦੋਂ ਪੰਜਾਬ ਚੋਂ ਜਾ ਰਹੇ ਸੀ, ਜਿਵੇਂ ਹਰਿਆਣੇ ਦੇ ਬਾਰਡਰ ਤੇ ਉਹਨਾਂ ਨੂੰ ਪੁਲਿਸ ਨੇ ਡਾਂਗ ਫੇਰ ਕੇ ਪਸ਼ੂਆਂ ਵਾਂਗ ਪੰਜਾਬ 'ਚ ਧੱਕਿਆ ਸੀ, ਇਹ ਗੱਲ ਵੀ ਯਾਦ ਰੱਖਿਓ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਦੇਸ਼ ਦੇ ਵਿੱਚ ਕਾਰਪੋਰੇਟ ਘਰਾਣੇ ਖੇਤੀ ਨੀਤੀ, ਰੁਜ਼ਗਾਰ ਖੋਹਣ ਦੀ ਨੀਤੀ ਬਣਾ ਰਹੇ ਹੋ, ਨੀਤੀ ਖਤਮ ਹੋਣੀ ਚਾਹੀਦੀ ਆ। ਖੇਤੀ ਸੈਕਟਰ, ਸਾਡੀ ਮੰਡੀ ਕਾਰਪੋਰੇਟਾਂ ਦੇ ਹਵਾਲੇ ਜਿਹੜੇ ਕਰਨ ਜਾ ਰਹੇ ਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ। ਇੱਥੋਂ ਤੱਕ ਵੀ ਜਿਹੜੇ ਆਪਣੀਆਂ ਵੋਟਾਂ ਵਾਸਤੇ ਹਿੰਦੂਆਂ ਸਿੱਖਾਂ ਦੀ ਭਾਈਚਾਰਕ ਸਾਂਝ 'ਚ ਪਾੜਾ ਪਾ ਰਹੇ ਆ, ਉਹਨਾਂ ਨੂੰ ਧਿਆਨ 'ਚ ਰੱਖਿਓ। ਜਿਹੜੇ ਦਲਿਤਾਂ ਸਵਰਨਾਂ ਨੂੰ ਆਪੋ 'ਚ ਉਹਦੀ ਲੜਾਉਣ ਬਾਰੇ ਸੋਚ ਰਹੇ ਆ, ਉਹਨਾਂ ਬਾਰੇ ਧਿਆਨ 'ਚ ਰੱਖਿਓ। ਵੋਟਾਂ ਜਿੱਥੇ ਮਰਜ਼ੀ ਪਾਇਓ। ਦੋ ਜੂਨ ਨੂੰ ਪੰਜਾਬ ਦੇ ਵਿੱਚੋਂ, ਉੱਤਰ ਭਾਰਤ ਦੇ ਰਾਜਾਂ ਤੋਂ ਵੱਡੇ ਜਥੇ ਸ਼ੰਭੂ, ਖਨੌਰੀ ਤੇ ਹੋਰਨਾਂ ਬਾਰਡਰਾਂ ਨੂੰ ਜਾਣਗੇ ਟਰੈਕਟਰ ਟਰਾਲੀਆਂ ਲੈ ਕੇ। ਵੱਧ ਤੋਂ ਵੱਧ ਜਿਹੜਾ ਵਾ ਉਹਦੇ ਵਿੱਚ ਸਹਿਯੋਗ ਦਿਓ। ਧੰਨਵਾਦ।